ਇੱਕ ਫਟਕੜੀ ਇੱਥੇ ਪਾ ਦੇਣਾ, ਦੁਸ਼ਮਣ ਦੀ ਸਾਰੀ ਆਕੜ ਨਿਕਲ ਜਾਵੇਗੀ। ਦੋਸਤੋ, ਅੱਜ ਜੋ ਉਪਾਅ ਤੁਹਾਨੂੰ ਦੱਸਣ ਜਾ ਰਹੇ ਹਾਂ, ਇਹ ਉਪਾਅ ਕਰਦੇ ਹੀ ਦੁਸ਼ਮਣ ਦੀ ਸਾਰੀ ਆਕੜ ਨਿਕਲ ਜਾਵੇਗੀ, ਦੁਸ਼ਮਣ ਦੀ ਕਮਰ ਟੁੱਟੇਗੀ ਅਤੇ ਕਦੇ ਵੀ ਦੁਸ਼ਮਣ ਤੁਹਾਨੂੰ ਪਰੇਸ਼ਾਨ ਨਹੀਂ ਕਰ ਸਕਣਗੇ। ਦੁਸ਼ਮਣ ਦੁਆਰਾ ਕੋਈ ਵੀ ਕੀਤਾ ਕਰਾਇਆ ਤੁਹਾਡੇ ਉੱਪਰ ਹੋਵੇਗਾ, ਘਰ ਦੇ ਉੱਪਰ ਹੋਵੇਗਾ ਜਾਂ ਫਿਰ ਘਰ ਦੇ ਕਿਸੇ ਮੈਂਬਰ ਨੂੰ ਕੁਝ ਕਰਵਾ ਦਿੱਤਾ ਗਿਆ ਹੈ, ਤੁਹਾਡੇ ਵਪਾਰ ਨੂੰ ਬੰਨ੍ਹ ਦਿੱਤਾ ਗਿਆ ਹੈ, ਇਹ ਸਾਰੀਆਂ ਹੀ ਚੀਜ਼ਾਂ ਉਤਰ ਜਾਣਗੀਆਂ ਫਟਕੜੀ ਦੇ ਇਸ ਛੋਟੇ ਜਿਹੇ ਉਪਾਅ ਨੂੰ ਕਰਨ ਨਾਲ। ਤਾਂ ਇਹ ਉਪਾਅ ਤੁਸੀਂ ਆਪਣੇ ਵਪਾਰ ਸਥਾਨ 'ਤੇ ਵੀ ਕਰੋ ਜਿੱਥੇ ਤੁਸੀਂ ਕੰਮ ਕਰਦੇ ਹੋ, ਤੁਹਾਡਾ ਆਪਣਾ ਬਿਜ਼ਨਸ ਹੈ। ਅਤੇ ਦੂਸਰੀ ਚੀਜ਼, ਜੇਕਰ ਤੁਹਾਡਾ ਆਪਣਾ ਬਿਜ਼ਨਸ ਨਹੀਂ ਹੈ ਤਾਂ ਆਪਣੇ ਘਰ 'ਤੇ ਇਸ ਉਪਾਅ ਨੂੰ ਤੁਸੀਂ ਜ਼ਰੂਰ ਕਰੋ। ਤਾਂ ਬਹੁਤ ਸਾਰੇ ਲੋਕਾਂ ਦੇ ਨਾਲ ਇਹ ਘਟਨਾ ਹੁੰਦੀ ਹੈ ਕਿ ਅਚਾਨਕ ਉਹਨਾਂ ਦੇ ਕੋਲ ਪੈਸੇ ਦੀ ਕਮੀ ਆਉਣੀ ਸ਼ੁਰੂ ਹੋ ਜਾਂਦੀ ਹੈ, ਘਰ ਵਿੱਚ ਦੁਰਘਟਨਾਵਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਹਨ, ਘਰ ਦੇ ਜੋ ਮੈਂਬਰ ਹਨ ਉਹਨਾਂ ਨੂੰ ਸਫਲਤਾ ਨਹੀਂ ਮਿਲਦੀ, ਸਿਹਤ ਵੀ ਖਰਾਬ ਰਹਿੰਦੀ ਹੈ ਅਤੇ ਹੋਰ ਵੀ ਬਹੁਤ ਸਾਰੀਆਂ ਸਮੱਸਿਆਵਾਂ ਇਸ ਤਰ੍ਹਾਂ ਦੇ ਜੀਵਨ ਵਿੱਚ ਆਉਣੀਆਂ ਸ਼ੁਰੂ ਹੋ ਜਾਂਦੀਆਂ ਹਨ। ਤਾਂ ਦੇਖੋ, ਬਹੁਤ ਵਾਰ ਇਹਨਾਂ ਸਾਰੀਆਂ ਚੀਜ਼ਾਂ ਦੇ ਪਿੱਛੇ ਦੁਸ਼ਮਣ ਦਾ ਹੱਥ ਹੁੰਦਾ ਹੈ, ਜੋ ਕਿ ਗੁਪਤ ਦੁਸ਼ਮਣ ਹੁੰਦੇ ਹਨ, ਪਿੱਠ ਪਿੱਛੇ ਵਾਰ ਕਰਦੇ ਹਨ, ਤੰਤਰ ਮੰਤਰ ਕਰਵਾਉਂਦੇ ਹਨ ਅਤੇ ਬਹੁਤ ਵਾਰ ਇੰਨੀ ਬੁਰੀ ਨਜ਼ਰ ਤੁਹਾਡੇ ਘਰ ਨੂੰ ਜਾਂ ਘਰ ਦੇ ਮੈਂਬਰਾਂ ਨੂੰ ਲੱਗ ਜਾਂਦੀ ਹੈ, ਜਿਸ ਦੇ ਚੱਲਦੇ ਤੁਹਾਡੇ ਘਰ ਵਿੱਚ ਹਰ ਚੀਜ਼ ਦੀ ਬਰਬਾਦੀ ਸ਼ੁਰੂ ਹੋ ਜਾਂਦੀ ਹੈ। ਮਤਲਬ ਸਿਹਤ ਵੀ ਖਰਾਬ ਹੋ ਰਹੀ ਹੈ, ਪੈਸਾ ਵੀ ਖਰਾਬ ਹੋ ਰਿਹਾ ਹੈ, ਸਫਲਤਾ ਵੀ ਕਿਸੇ ਨੂੰ ਨਹੀਂ ਮਿਲ ਰਹੀ ਹੈ। ਹੁਣ ਜੋ ਉਪਾਅ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ, ਅਜਿਹਾ ਸਮਝ ਲਓ ਫਟਕੜੀ ਇਹਨਾਂ ਸਾਰੀਆਂ ਚੀਜ਼ਾਂ ਨੂੰ ਸੋਖ ਲੈਂਦੀ ਹੈ ਅਤੇ ਤੁਰੰਤ ਤੁਹਾਡੇ ਘਰ ਵਿੱਚ ਤੁਸੀਂ ਦੇਖੋਗੇ ਕਿ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ। ਜਿੰਨੇ ਵੀ ਬਲੋਕੇਜ ਤੁਹਾਡੇ ਜੀਵਨ ਵਿੱਚ ਆ ਰਹੇ ਹਨ ਪੈਸੇ ਨੂੰ ਲੈ ਕੇ, ਉਹ ਦੂਰ ਹੋ ਜਾਣਗੇ। ਉਪਾਅ ਕਰਨ ਲਈ ਤੁਸੀਂ ਲੈਣਾ ਹੈ ਇੱਕ ਫਟਕੜੀ ਦਾ ਟੁਕੜਾ, ਇੱਕ ਹਲਦੀ ਦਾ ਟੁਕੜਾ ਇੱਥੇ ਤੁਹਾਨੂੰ ਲੈਣਾ ਹੈ। ਹੁਣ ਤੁਹਾਨੂੰ ਕੀ ਕਰਨਾ ਹੈ, ਘਰ ਵਿੱਚ ਜਿੰਨੇ ਵੀ ਮੈਂਬਰ ਹਨ ਤੁਸੀਂ ਉਹਨਾਂ ਨੂੰ ਪਹਿਲਾਂ ਹੀ ਸਮਝਾ ਦਿਓਗੇ ਕਿ ਜਦੋਂ ਅਸੀਂ ਇਹ ਉਪਾਅ ਕਰਾਂਗੇ ਕੋਈ ਰੋਕੇ ਟੋਕੇ ਨਾ, ਕੋਈ ਡਿਸਟਰਬ ਨਾ ਕਰੇ। ਅਜਿਹੀਆਂ ਚੀਜ਼ਾਂ ਵਿੱਚ ਜੇਕਰ ਕੋਈ ਰੋਕ ਦਿੰਦਾ ਹੈ ਜਾਂ ਕੋਈ ਟੋਕ ਦਿੰਦਾ ਹੈ, ਕੁਝ ਕਹਿ ਦਿੰਦਾ ਹੈ, ਤਾਂ ਇਹ ਉਪਾਅ ਇੱਕਦਮ ਤੋਂ ਕੰਮ ਨਹੀਂ ਕਰਦੇ। ਘਰ ਦੇ ਮੈਂਬਰਾਂ ਨੂੰ ਪਹਿਲਾਂ ਹੀ ਸਮਝਾ ਦਿਓ। ਇਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਕਿਸੇ ਵੀ ਦਿਨ ਅਤੇ ਕਿਸੇ ਵੀ ਸਮੇਂ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਫਟਕੜੀ ਦਾ ਟੁਕੜਾ ਤੁਹਾਨੂੰ ਆਪਣੇ ਹੱਥ ਵਿੱਚ ਲੈਣਾ ਹੈ ਅਤੇ ਆਪਣੇ ਘਰ ਦੇ ਹਰ ਕਮਰੇ ਵਿੱਚ ਤੁਹਾਨੂੰ ਇਸ ਫਟਕੜੀ ਦੇ ਟੁਕੜੇ ਨੂੰ ਲੈ ਕੇ ਘੁੰਮਣਾ ਹੈ। ਘਰ ਦੇ ਜਿੰਨੇ ਵੀ ਰੂਮ ਹਨ, ਜਿੰਨਾ ਵੀ ਘਰ ਵਿੱਚ ਵਿਹੜਾ ਹੈ, ਬਾਲਕਨੀ, ਸਭ ਜਗ੍ਹਾ 'ਤੇ ਤੁਹਾਨੂੰ ਇਸ ਫਟਕੜੀ ਦੇ ਟੁਕੜੇ ਨੂੰ ਘੁਮਾਉਣਾ ਹੈ।
ਇਹ ਕਹਿੰਦੇ ਜਾਣਾ ਹੈ ਕਿ ਜਿੰਨੀ ਵੀ ਨਜ਼ਰ ਹੋਵੇ, ਤੰਤਰ ਮੰਤਰ ਹੋਵੇ, ਕੋਈ ਵੀ ਬਲੈਕ ਮੈਜਿਕ ਹੋਵੇ, ਉਹ ਸਭ ਇਸ ਫਟਕੜੀ ਵਿੱਚ ਆ ਜਾਵੇ। ਇਸ ਤਰ੍ਹਾਂ ਨਾਲ ਤੁਹਾਨੂੰ ਬੋਲਣਾ ਹੈ। ਅਤੇ ਫਿਰ ਜਦੋਂ ਤੁਸੀਂ ਪੂਰੇ ਘਰ ਵਿੱਚ ਘੁੰਮ ਲਓਗੇ ਇਸ ਫਟਕੜੀ ਦੇ ਟੁਕੜੇ ਨੂੰ ਲੈ ਕੇ, ਤੁਹਾਨੂੰ ਕੀ ਬੋਲਣਾ ਹੈ ਫਟਕੜੀ ਦੀ ਤਰਫ ਦੇਖਦੇ ਹੋਏ ਕਿ ਜੋ ਵੀ ਮੇਰੇ ਘਰ ਵਿੱਚ ਖਰਾਬ ਚੀਜ਼ਾਂ ਹਨ ਜਾਂ ਮੇਰੇ ਜੀਵਨ ਵਿੱਚ ਪੈਸੇ ਵਿੱਚ ਰੁਕਾਵਟ ਬਣ ਰਹੀਆਂ ਹਨ, ਉਹ ਸਾਰੀ ਹੀ ਨਜ਼ਰ ਹੋਵੇ ਜਾਂ ਦੁਸ਼ਮਣ ਦੁਆਰਾ ਕੀਤਾ ਕਰਾਇਆ ਹੋਵੇ, ਸਭ ਕੁਝ ਇਸ ਫਟਕੜੀ ਦੇ ਨਾਲ ਮੇਰੇ ਘਰੋਂ ਬਾਹਰ ਚਲਾ ਜਾਵੇ, ਅਜਿਹਾ ਤੁਹਾਨੂੰ ਬੋਲਣਾ ਹੈ। ਅਤੇ ਇਸ ਫਟਕੜੀ ਨੂੰ ਤੁਰੰਤ ਆਪਣੇ ਘਰੋਂ ਬਾਹਰ ਕਿਤੇ ਵੀ ਇਸ ਨੂੰ ਸੁੱਟ ਦੇਣਾ ਹੈ। ਤੁਸੀਂ ਕਿਸੇ ਨਾਲ ਨਾਲੇ ਵਗੈਰਾ ਵਿੱਚ ਸੁੱਟ ਸਕਦੇ ਹੋ, ਘਰ ਦੇ ਬਾਹਰ ਨਾਲੀ ਹੈ, ਗੰਦਾ ਪਾਣੀ ਹੈ, ਉੱਥੇ ਸੁੱਟ ਸਕਦੇ ਹੋ, ਜਾਂ ਫਿਰ ਕੋਈ ਮਿੱਟੀ ਤੁਹਾਡੇ ਘਰ ਦੇ ਆਸ-ਪਾਸ ਹੈ, ਉੱਥੇ ਇਸ ਨੂੰ ਤੁਸੀਂ ਸੁੱਟ ਸਕਦੇ ਹੋ। ਕੂੜੇ ਵਿੱਚ ਵੀ ਤੁਸੀਂ ਇਸ ਨੂੰ ਸੁੱਟ ਸਕਦੇ ਹੋ, ਕਿਉਂਕਿ ਇਹ ਫਟਕੜੀ ਜੋ ਹੈ ਸਭ ਕੁਝ ਆਪਣੇ ਨਾਲ ਤੁਹਾਡੇ ਘਰੋਂ ਬਾਹਰ ਲੈ ਜਾਵੇਗੀ। ਤਾਂ ਇਹ ਛੋਟਾ ਜਿਹਾ ਉਪਾਅ ਕਿਸੇ ਵੀ ਦਿਨ ਤੁਸੀਂ ਕਰੋ ਅਤੇ ਦੇਖੋ ਕਿਵੇਂ ਇਸ ਦਾ ਲਾਭ ਤੁਹਾਨੂੰ ਮਿਲਦਾ ਹੈ। ਇਸ ਦੇ ਨਾਲ ਇੱਕ ਛੋਟਾ ਜਿਹਾ ਕੰਮ ਤੁਹਾਨੂੰ ਹੋਰ ਕਰਨਾ ਹੈ। ਜਦੋਂ ਇਹ ਫਟਕੜੀ ਘੁਮਾ ਕੇ ਤੁਸੀਂ ਆਪਣੇ ਘਰ ਦੇ ਬਾਹਰ ਸੁੱਟ ਦੇਵੋਗੇ, ਉਸ ਤੋਂ ਬਾਅਦ ਤੁਹਾਨੂੰ ਤੁਰੰਤ ਹਲਦੀ ਵਾਲਾ ਪਾਣੀ ਤਿਆਰ ਕਰਨਾ ਹੈ। ਥੋੜ੍ਹਾ ਜਿਹਾ ਪਾਣੀ ਲਓਗੇ, ਉਸ ਵਿੱਚ ਹਲਦੀ ਪਾਓਗੇ, ਓਮ ਨਮੋ ਭਗਵਤੇ ਵਾਸੁਦੇਵਾਏ ਨਮੋ ਬੋਲਦੇ ਹੋਏ ਅਤੇ ਇਸ ਹਲਦੀ ਵਾਲੇ ਪਾਣੀ ਦਾ ਛਿੜਕਾਅ ਫਿਰ ਤੁਹਾਨੂੰ ਆਪਣੇ ਘਰ ਦੇ ਕੋਨੇ-ਕੋਨੇ ਵਿੱਚ ਕਰ ਦੇਣਾ ਹੈ। ਇਸ ਨਾਲ ਹੋਵੇਗਾ ਕਿ ਪਹਿਲਾਂ ਤਾਂ ਤੁਸੀਂ ਆਪਣੇ ਘਰੋਂ ਨਜ਼ਰ ਨੂੰ, ਨੈਗੇਟਿਵ ਐਨਰਜੀ ਨੂੰ, ਦੁਸ਼ਮਣ ਦੇ ਦੁਆਰਾ ਕੀਤੇ ਕਰਾਏ ਤੰਤਰ ਮੰਤਰ ਨੂੰ ਕੱਢ ਦਿੱਤਾ। ਦੂਸਰੀ ਚੀਜ਼ ਕਿ ਜਦੋਂ ਤੁਸੀਂ ਹਲਦੀ ਵਾਲੇ ਜਲ ਦਾ ਛਿੜਕਾਅ ਕਰ ਦੇਵੋਗੇ ਇਸ ਉਪਾਅ ਨੂੰ ਕਰਨ ਤੋਂ ਬਾਅਦ, ਤਾਂ ਇਸ ਨਾਲ ਤੁਹਾਡੇ ਘਰ ਵਿੱਚ ਬਹੁਤ ਤੇਜ਼ੀ ਦੇ ਨਾਲ ਪੋਜ਼ੀਟਿਵ ਐਨਰਜੀ ਆਉਣਾ ਸ਼ੁਰੂ ਹੋ ਜਾਵੇਗੀ, ਰੁਕਣਾ ਸ਼ੁਰੂ ਹੋ ਜਾਵੇਗੀ ਅਤੇ ਘਰ ਵਿੱਚ ਜਿਵੇਂ ਹੀ ਸਕਾਰਾਤਮਕ ਊਰਜਾ ਵੱਧਦੀ ਹੈ ਅਜਿਹੇ ਘਰ ਵਿੱਚ, ਤਾਂ ਫਿਰ ਇੱਕਦਮ ਤੋਂ ਬਹੁਤ ਤੇਜ਼ੀ ਨਾਲ ਪੈਸਾ ਆਉਣਾ ਸ਼ੁਰੂ ਹੁੰਦਾ ਹੈ। ਮਾਂ ਲਕਸ਼ਮੀ ਖੁਸ਼ ਹੋ ਜਾਂਦੀ ਹੈ, ਸ੍ਰੀ ਹਰੀ ਵਿਸ਼ਨੂੰ ਖੁਸ਼ ਹੋ ਜਾਂਦੇ ਹਨ। ਜਿੰਨੇ ਵੀ ਬਲੋਕੇਜ ਤੁਹਾਡੇ ਜੀਵਨ ਵਿੱਚ ਧਨ ਨੂੰ ਲੈ ਕੇ ਆ ਰਹੇ ਹਨ, ਉਹ ਦੂਰ ਹੋਣਾ ਸ਼ੁਰੂ ਹੋ ਜਾਂਦੇ ਹਨ। ਤਾਂ ਛੋਟਾ ਜਿਹਾ ਉਪਾਅ ਹੈ, ਕਰੋ ਅਤੇ ਦੇਖੋ ਪੈਸਾ ਕਿਵੇਂ ਵਰਸਦਾ ਹੈ, ਕਿਵੇਂ ਤੁਸੀਂ ਰਾਤੋਂ ਰਾਤ ਮਹਾਧਨੀ ਬਣਦੇ ਹੋ। ਹਲਦੀ ਤਾਂ ਉਂਝ ਵੀ ਧਨ, ਸੁੱਖ, ਖੁਸ਼ਹਾਲੀ ਨੂੰ ਆਪਣੇ ਵੱਲ ਆਕਰਸ਼ਿਤ ਕਰਦੀ ਹੈ ਅਤੇ ਇਹ ਹਲਦੀ ਵਾਲਾ ਪਾਣੀ ਬਹੁਤ ਚਮਤਕਾਰ ਕਰੇਗਾ। ਅਤੇ ਜੋ ਫਟਕੜੀ ਦਾ ਉਪਾਅ ਹੈ, ਇਹ ਤਾਂ ਅਜਿਹਾ ਸਮਝ ਲਓ ਤੁਹਾਡੇ ਦੁਸ਼ਮਣ ਦੀ ਆਕੜ ਕੱਢ ਦੇਵੇਗਾ। ਚਾਹੇ ਦੁਸ਼ਮਣ ਸਾਹਮਣੇ ਤੋਂ ਪਰੇਸ਼ਾਨ ਕਰ ਰਿਹਾ ਹੈ ਜਾਂ ਪਿੱਠ ਪਿੱਛੇ ਦੁਸ਼ਮਣ ਤੰਤਰ ਮੰਤਰ ਕਰਵਾ ਕਰਵਾ ਰਹੇ ਹਨ, ਇਹ ਉਪਾਅ ਤੁਸੀਂ ਜ਼ਰੂਰ ਕਰੋ। ਜੋ ਵਪਾਰੀ ਹਨ, ਆਪਣਾ ਵਪਾਰ ਕਰਦੇ ਹਨ, ਉਹ ਲੋਕ ਇਸ ਉਪਾਅ ਨੂੰ ਆਪਣੀ ਦੁਕਾਨ 'ਤੇ ਜ਼ਰੂਰ ਕਰਨ ਅਤੇ ਫਿਰ ਦੇਖਣ ਕਿੰਨਾ ਲਾਭ ਤੁਹਾਡੇ ਜੀਵਨ ਵਿੱਚ ਤੁਹਾਨੂੰ ਮਿਲੇਗਾ ਅਤੇ ਕਿਵੇਂ ਦੁਸ਼ਮਣ ਤੁਹਾਡੇ ਜੀਵਨ ਤੋਂ ਦੂਰ ਹੁੰਦੇ ਚਲੇ ਜਾਣਗੇ।
ਦੋਸਤੋ, ਫਟਕੜੀ ਦੇ ਅੰਦਰ ਅਜਿਹੀਆਂ ਸ਼ਕਤੀਆਂ ਹੁੰਦੀਆਂ ਹਨ ਜੋ ਤੰਤਰ ਮੰਤਰ, ਜਾਦੂ ਟੋਣਾ, ਬਲੈਕ ਨਜ਼ਰ ਅਤੇ ਜਿੰਨੀਆਂ ਵੀ ਅਜਿਹੀਆਂ ਖਰਾਬ ਚੀਜ਼ਾਂ ਹੁੰਦੀਆਂ ਹਨ, ਉਹਨਾਂ ਨੂੰ ਆਪਣੇ ਅੰਦਰ ਸੋਖ ਲੈਂਦੀ ਹੈ। ਇਸ ਦੇ ਨਾਲ ਜੇਕਰ ਤੁਸੀਂ ਆਪਣੇ ਘਰ ਦੇ ਮੁੱਖ ਦਰਵਾਜ਼ੇ 'ਤੇ ਇੱਕ ਫਟਕੜੀ ਲਟਕਾ ਦਿਓ ਜਾਂ ਜਿੱਥੇ ਤੁਸੀਂ ਵਪਾਰ ਕਰਦੇ ਹੋ ਉੱਥੇ ਜਿਵੇਂ ਹੀ ਤੁਹਾਡੀ ਦੁਕਾਨ ਵਿੱਚ ਐਂਟਰ ਕਰਦੇ ਹਨ, ਉੱਥੇ ਮੁੱਖ ਦੁਆਰ 'ਤੇ ਜੇਕਰ ਉੱਥੇ ਵੀ ਇਸ ਨੂੰ ਲਟਕਾ ਦਿਓ ਜਾਂ ਰੱਖ ਦਿਓ ਕਿਸੇ ਵੀ ਤਰ੍ਹਾਂ ਨਾਲ, ਤਾਂ ਨਜ਼ਰ ਤੁਹਾਨੂੰ ਕਦੇ ਨਹੀਂ ਲੱਗਦੀ, ਨਾ ਹੀ ਤੁਹਾਡੇ ਵਪਾਰ ਨੂੰ ਲੱਗਦੀ ਹੈ ਅਤੇ ਤੁਹਾਡੇ ਕਾਰਜਾਂ ਵਿੱਚ, ਤੁਹਾਡੇ ਕੰਮ ਵਿੱਚ ਕੋਈ ਰੁਕਾਵਟ ਨਹੀਂ ਆਉਂਦੀ। ਤਾਂ ਇਹ ਛੋਟਾ ਜਿਹਾ ਉਪਾਅ ਵੀ ਤੁਸੀਂ ਕਰ ਸਕਦੇ ਹੋ। ਦੋਸਤੋ, ਕੋਸ਼ਿਸ਼ ਰਹੀ ਹੈ ਕਿ ਇਹ ਉਪਾਅ ਚੰਗੀ ਤਰ੍ਹਾਂ ਨਾਲ ਤੁਹਾਨੂੰ ਸਮਝਾਉਣ ਦੀ। ਉਮੀਦ ਕਰਦੇ ਹਾਂ ਕਿ ਸਾਡੀ ਅੱਜ ਦੀ ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਦੋਸਤੋ, ਇਹ ਸਾਰੀ ਜਾਣਕਾਰੀ ਆਮ ਜਨਰੁਚੀ ਅਤੇ ਵਾਸਤੂ ਸ਼ਾਸਤਰ ਦੀਆਂ ਮਾਨਤਾਵਾਂ ਨੂੰ ਧਿਆਨ ਵਿੱਚ ਰੱਖ ਕੇ ਦਿੱਤੀ ਜਾ ਰਹੀ ਹੈ। ਸਾਡਾ ਚੈਨਲ ਇਸ ਵੀਡੀਓ ਦੁਆਰਾ ਕਿਸੇ ਵੀ ਪ੍ਰਕਾਰ ਦਾ ਕੋਈ ਦਾਅਵਾ ਨਹੀਂ ਕਰਦਾ। ਅੱਜ ਦੀ ਇਹ ਜਾਣਕਾਰੀ ਜੇ ਤੁਹਾਨੂੰ ਪਸੰਦ ਆਈ ਹੋਵੇ ਤਾਂ ਇਸ ਵੀਡੀਓ ਨੂੰ ਇੱਕ ਲਾਈਕ ਕਰਕੇ ਚੈਨਲ ਨੂੰ ਸਬਸ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।